ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ cricketer harbhajansingh, ਉਹਨਾਂ ਦੀ ਪਤਨੀ ਸ਼ਿਲਪਾ ਸ਼ੈੱਟੀ ਦੇ ਪਤੀ ਰਾਜ ਕੁੰਦਰਾ ਅਤੇ ਹੋਰ ਕਈ ਕਲਾਕਾਰ। ਇਸ ਮੌਕੇ ਤੇ cricketer harbhajansingh ਨੇ ਦੱਸੀ ਸਾਰੀ ਗੱਲ ਕਿ ਆਖਰਕਾਰ ਉਹਨਾਂ ਵੱਲੋਂ ਪਾਕਿਸਤਾਨ ਦੇ ਨਾਲ ਨਾ ਖੇਡਣ ਦਾ ਫੈਸਲਾ ਕਿਉਂ ਲਿੱਤਾ ਗਿਆ।
ਸਰ, ਇਹ ਤੁਸੀਂ ਜਿਵੇਂ
ਬਾਬਾ ਮੈਂ
ਸਰ, ਪਾਕਿਸਤਾਨ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ।
ਸਰ ਤੁਸੀਂ ਜਿਵੇਂ ਕੀਤਾ ਹੈ ਕਿ ਪਾਕਿਸਤਾਨ ਦਾ ਮੈਚ ਬਾਈਕਾਟ, ਤੁਸੀਂ ਦੋ ਮੈਚ ਹੀ ਜਿਹੜੇ ਨਹੀਂ ਖੇਡੇ ਤੇ ਜਿਹਦੇ ਕਰਕੇ ਪਾਕਿਸਤਾਨ ਸਿੱਧੀ ਫਾਈਨਲ 'ਚ ਪਹੁੰਚ ਗਈ। ਕੀ ਤੁਸੀਂ ਕੀ ਚਾਹੁੰਦੇ ਜੇ? ਅਸੀਂ ਸਾਰੇ ਦੇਸ਼ ਵਾਸੀ ਬੜੇ ਖੁਸ਼ ਹਾਂ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ, ਪਰ ਹੁਣ ਏਸ਼ੀਆ ਕੱਪ ਦੇ ਵਿੱਚ ਸਾਡੀ ਸੀਨੀਅਰ ਟੀਮ ਜਾ ਰਹੀ ਹੈ, ਕਿ ਉਹਨਾਂ ਨੂੰ ਪਾਕਿਸਤਾਨ ਦੇ ਨਾਲ ਖੇਡਣਾ ਚਾਹੀਦਾ ਸਰ?
ਦੇਖੋ ਜੀ, ਮੈਂ ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ।
ਹਿੰਦੀ 'ਚ ਕਰਦੇ ਹੋ ਸਾਰੇ।
ਮੇਰੇ ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ। ਬਾਕੀ B C C I ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ ਆ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ, ਲੋਕਾਂ ਨੂੰ ਠੀਕ ਲੱਗੇਗਾ।
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, ਪਾਕਿਸਤਾਨ ਦੇ ਨਾਲ ਨਹੀਂ ਖੇਡੇ, ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਜਦ ਤੱਕ ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਹੈ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ, ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ।
ਜਿਸ
ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਉਹ ਠੀਕ ਨਹੀਂ ਹੋਇਆ, ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਠੀਕ ਮੈਸੇਜ ਨਹੀਂ ਜਾਂਦਾ।